ਡਾਕਟਰ ਸਾਹਿਬ, ਅੱਜ ਜੋ ਯਾਤਰਾ ਨਿਕਾਲੀ ਜਾ ਰਹੀ ਹੈ, ਇਸ ਵਿੱਚ
ਅੱਜ ਬਹੁਤ ਹੀ ਜਿਹੜਾ ਵੱਡਾ ਤਿਉਹਾਰ ਹੈ ਸਾਡੀ ਸੰਸਕ੍ਰਿਤੀ ਦੇ ਵਿੱਚ, ਗੋ ਅਸ਼ਟਮੀ ਦਾ ਤਿਉਹਾਰ ਹੈ, ਜਿਹਦੇ ਵਿੱਚ ਗਊ ਮਾਤਾ ਦਾ ਜਿਹੜਾ ਪੂਜਨ ਕੀਤਾ ਜਾਂਦਾ ਵਾ। ਮੇਰੇ ਨਾਲ ਤਕਰੀਬਨ ਬਾਰਾਂ ਸਕੂਲ ਦੇ ਸਟੂਡੈਂਟਸ ਨੇ, ਪੰਜ ਸੌ ਦੇ ਕਰੀਬ ਬੱਚੇ ਨੇ, ਜਿਹੜੇ ਅੱਜ ਸਾਡੇ ਨਾਲ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈ ਰਹੇ ਨੇ। ਅਸੀਂ ਇਸ ਸ਼ੋਭਾ ਯਾਤਰਾ ਜਿਹੜੀ ਹੈ ਦੁਰਗਿਆਣਾ ਤੀਰਥ ਦੇ ਵਿੱਚ ਸਮਾਪਤੀ ਹੋਏਗੀ, ਜਿੱਥੇ ਸਾਰੇ ਬੱਚੇ ਜਿਹੜਾ ਗਊ ਪੂਜਨ ਕਰਨਗੇ। ਹੁਣ ਸਭ ਤੋਂ ਮੇਨ ਚੀਜ਼ ਹੈਗੀ ਹੈ ਕਿ ਗਊ ਪੂਜਨ ਕਿਉਂ ਕੀਤਾ ਜਾਂਦਾ। ਅੱਜ ਦਾ ਦਿਨ ਗਊ ਪੂਜਨ ਦਾ ਇੰਨਾ ਜ਼ਿਆਦਾ ਮਹੱਤਵ ਹੈ ਕਿ ਇੱਕ ਗਊ ਮਾਤਾ ਦੇ ਪੂਜਨ ਦੇ ਨਾਲ ਸਮਸਤ ਜਿਹੜੇ ਦੇਵੀ ਦੇਵਤਿਆਂ ਦਾ ਜਿਹੜਾ ਪੂਜਨ ਹੋ ਜਾਂਦਾ ਵਾ। ਅੱਜ ਦੇ ਦਿਨ ਦੇ ਵਿੱਚ ਮੈਂ ਆਪਣੀ ਗਊ ਮਾਤਾ ਦੇ ਅਗੇਂਸਟ ਬੋਲਣ ਵਾਲੇ ਕੁਝ ਚੈਨਲਾਂ ਤੇ ਮੈਂ ਦੇਖਿਆ ਸੀਗਾ ਵੀ ਕਿਲਰ ਕਾਓ ਕਿਹਾ ਗਿਆ ਵਾ ਉਹਨਾਂ ਨੂੰ, ਤੇ ਬਹੁਤ ਹੀ ਮੰਦਭਾਗਾ ਵਾ ਕਿ ਜਿਹੜੇ ਇਹੋ ਜਿਹੇ ਬੇਵਕੂਫ ਲੋਕਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਜਿਹੜੀ ਗਊ ਮਾਤਾ ਵਾ ਸਮਸਤ ਦੇਸ਼ ਨੂੰ ਨਹੀਂ, ਸਮਸਤ ਇੱਕ ਧਰਮ ਨੂੰ ਨਹੀਂ ਪਾਲਦੀ, ਪੂਰੀ ਦੁਨੀਆ ਨੂੰ ਜਿਹੜਾ ਵਾ ਉਹ ਪਾਲਦੀ ਪਈ ਹੈ। ਬਹੁਤ ਸਾਰੀਆਂ ਸਿਚੁਏਸ਼ਨ ਇਹੋ ਜਿਹੀਆਂ ਮੈਡੀਕਲ ਹੁੰਦੀਆਂ ਨੇ ਜਿਹਦੇ ਵਿੱਚ ਜੰਮਦੇ ਬੱਚੇ ਨੂੰ ਮਾਂ ਦਾ ਦੁੱਧ ਜਿਹੜਾ ਮਨਾ ਕੀਤਾ ਜਾਂਦਾ ਤੇ ਡਾਕਟਰ ਸਿਰਫ ਔਰ ਸਿਰਫ ਗਊ ਦਾ ਦੁੱਧ ਜਿਹੜਾ ਰਿਕਮੈਂਡ ਕਰਦੇ ਆ, ਤੇ ਬੱਚਾ ਪਹਿਲੇ ਦਿਨ ਤੋਂ ਜਨਮ ਲੈਂਦਿਆਂ ਸਾਰੇ ਕੁਝ ਘੰਟਿਆਂ ਬਾਅਦ ਗਊ ਦਾ ਦੁੱਧ ਪੀਣਾ ਸ਼ੁਰੂ ਕਰ ਦਿੰਦਾ। ਤੇ ਸਾਡੀ ਗਊ ਮਾਤਾ ਜਿਹੜੀ ਆ ਪੂਰਨ ਤੌਰ ਤੇ ਇੱਕ ਵਰਦਾਨ ਹੈ ਸਾਡੇ ਵਾਸਤੇ। ਤੇ ਦੂਸਰਾ ਮੈਂ ਕਹਾਂਗਾ, ਅਜੇ ਤੱਕ ਕੋਈ ਵੀ ਇਹੋ ਜਿਹਾ ਸਾਇੰਟਿਸਟ ਜਾਂ ਇਹੋ ਜਿਹੀ ਜਿਹੜੀ ਕੋਈ ਵੀ ਇਹੋ ਜਿਹੀ ਟੈਕਨੀਕ ਪੈਦਾ ਨਹੀਂ ਹੋਈ ਜਿਹੜੀ ਘਾਹ ਤੋਂ, ਇੱਕ ਘਾਹ ਫੂਸ ਤੋਂ ਦੁੱਧ ਦਾ, ਜੋ ਸਾਡੀ ਗਊ ਮਾਤਾ ਦੁੱਧ ਦਿੰਦੀ ਹੈ, ਜੋ ਸ਼ਕਤੀਆਂ ਉਸ ਦੁੱਧ 'ਚ ਨੇ, ਉਹ ਵਿਟਾਮਿਨਸ ਨੇ, ਉਹ ਮਿਨਰਲਸ ਨੇ ਜਿਹੜੀਆਂ ਪੈਦਾ ਕਰ ਸਕਣ। ਮੈਂ ਇਸ ਕਰਕੇ ਉਹ ਜਿਹੜੇ ਲੋਕ ਨੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਬੋਲਣ ਤੋਂ ਪਹਿਲਾਂ ਸੋਚਣਾ ਸਮਝਣਾ ਚਾਹੀਦਾ ਵੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਸਾਨੂੰ ਵੀ ਬਹੁਤ ਦੁੱਖ ਹੈ ਕਿ ਸਾਡੀ ਗਊ ਮਾਤਾ ਜਿਹੜੀ ਅੱਜ ਜਿਹੜੀ ਸੜਕਾਂ ਦੇ ਉੱਪਰ ਹੈ, ਉਹ ਪੂਰਨ ਤੌਰ ਤੇ ਜਿਹੜੀ ਉਹਦੀ ਜ਼ਿੰਮੇਵਾਰੀ ਹੈਗੀ ਹੈ ਉਹ ਜਿਹੜੀ ਹੈ ਸਰਕਾਰਾਂ ਦੀ ਹੈ, ਭਾਵੇਂ ਉਹ ਸੈਂਟਰ ਗਵਰਨਮੈਂਟ ਹੈ, ਭਾਵੇਂ ਉਹ ਸਟੇਟ ਗਵਰਨਮੈਂਟ ਹੈ।
ਸਰਕਾਰਾਂ ਅਕਸਰ ਹੀ ਟੈਕਸ ਲੈਂਦੀਆਂ ਸਾਡੇ ਕੋਲ ਗਊ ਦਾ, ਪਰ ਉਹਨਾਂ ਨੂੰ ਸਾਂਭ ਸੰਭਾਲ ਨਹੀਂ ਕਰਦੇ।
ਬਿਲਕੁਲ ਸਰ, ਜਿਹੜਾ ਕਾਓ ਟੈਕਸ ਹੈ ਇਹਦੇ ਨਾਮ ਤੇ ਜਿਹੜੀ ਹੈ ਪੂਰਨ ਤੌਰ ਤੇ ਠੱਗੀ ਵੱਜ ਰਹੀ ਹੈ, ਭਾਵੇਂ ਉਹ ਕੋਈ ਵੀ ਸਟੇਟ ਹੈਗੀ ਹੈ, ਜਿੱਥੇ ਜਿੱਥੇ ਕਾਓ ਸੈਸ ਲਾਗੂ ਹੈ ਪੂਰਨ ਤੌਰ ਤੇ ਕਰਪਸ਼ਨ ਚੱਲਦੀ ਪਈ ਹੈ ਇਸ ਚੀਜ਼ ਦੇ ਵਿੱਚ। ਤੇ ਮੈਂ ਇੱਥੇ ਇੱਕ ਚੀਜ਼ ਕਹਿਣਾ ਚਾਹਾਂਗਾ ਕਿ ਸਾਡੀ ਗਊ ਮਾਤਾ ਦੇ ਪੈਸੇ ਜਿਹੜੀਆਂ ਸਰਕਾਰਾਂ ਖਾਣੀਆਂ ਬੰਦ ਕਰ ਦੇਣ। ਉਹ ਤੇ ਪਹਿਲਾਂ ਹੀ ਆਲਰੇਡੀ ਬਹੁਤ ਜ਼ਿਆਦਾ ਭਲਾ ਕਰ ਰਹੀ ਹੈ, ਲੇਕਿਨ ਉਹ ਟੈਕਸ ਲਾ ਕੇ ਲੋਕਾਂ ਦਾ ਵੀ ਖੂਨ ਚੂਸ ਰਹੇ ਹੋ।
ਤਾਂ ਵੀ ਉਹਨੇ ਸੌ ਵੀ ਨਹੀਂ ਦੇਣਾ ਤੇ ਉਹ ਵੀ ਸੌ ਨੇ ਮੈਨੂੰ ਦੇਣਾ।
ਸਾਡੀ ਗਊ ਮਾਤਾ ਦੀ ਬੇਅਦਬੀ ਜਿਹੜੀ ਵੱਖਰੀ ਹੋ ਰਹੀ।
ਯਾਤਰਾ।
ਤੁਸੀਂ ਠੱਗੀ ਦੀ ਗੱਲ ਕੀਤੀ ਹੈ, ਕਈ ਗਊਸ਼ਾਲਾ ਵੀ ਇਸ ਤਰ੍ਹਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਅ, ਉਹਨਾਂ ਦੇ ਨਾਂ ਤੇ ਵੀ ਠੱਗੀ, ਅ, ਪੱਠੇ ਵੇਚੇ ਜਾਂਦੇ ਬੰਦੇ ਨੂੰ ਆਹਾਰ ਮਿਲਦਾ, ਅਚਾਰ ਮਿਲਦਾ, ਉਸ ਨੂੰ ਵੇਚਿਆ ਜਾਂਦਾ ਬਾਜ਼ਾਰ 'ਚ।
ਬਿਲਕੁਲ ਸਰ, ਬਿਲਕੁਲ ਸਰ, ਬਹੁਤ ਹੀ ਜਿਹੜਾ ਮੰਦਭਾਗਾ ਵਾ, ਇਹੋ ਜਿਹੇ ਲੋਕਾਂ ਦੇ ਜਿਹੜਾ ਪਰਚਾ ਦਰਜ ਕਰਾਉਣਾ ਚਾਹੀਦਾ ਵਾ ਸਾਰਿਆਂ ਨੂੰ, ਸਾਰੇ ਆਪਣੇ ਸਮਾਜ ਨੂੰ ਮਿਲ ਕੇ, ਸਾਰੇ ਜਥੇਬੰਦੀਆਂ ਨੂੰ।
ਮੈਂ ਤੇ ਚਲਾ ਵੀ ਦਿੱਤੀ।
ਇਹ ਸਿਰਫ ਇੱਕ ਧਰਮ ਦੀ ਗੱਲ ਨਹੀਂ ਹੈਗੀ। ਸੜਕ ਦੇ ਉੱਪਰ ਜਦੋਂ ਕੋਈ ਗਊ ਹੁੰਦੀ ਹੈ, ਉਹ ਇਹ ਉਹ ਸਿਰਫ ਪਾਰਟਿਕੂਲਰ ਇੱਕ ਧਰਮ ਦਾ ਕੰਮ ਨਹੀਂ ਰਹਿ ਜਾਂਦਾ, ਇਹ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ, ਭਾਵੇਂ ਉਹ ਸਿੱਖ ਸਮਾਜ ਹੈ, ਚਾਹੇ ਮੁਸਲਮਾਨ ਸਮਾਜ ਹੈ, ਚਾਹੇ ਹਿੰਦੂ ਸਮਾਜ ਹੈ, ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ, ਕਿਉਂਕਿ ਕੋਈ ਵੀ ਗਊ ਹੈ ਜਾਂ ਐਕਸੀਡੈਂਟ ਜਿਹੜਾ ਵਾ ਅਨਹੋਣੀ ਦੇ ਨਾਲ ਕਿਤੇ ਵੀ ਨਾਲ ਵੀ ਵਾਪਰ ਸਕਦਾ। ਸਾਡੀ ਜ਼ਿੰਮੇਵਾਰੀ ਬਣਦੀ ਹੈ, ਕਿਤੇ ਵੀ ਕਰਪਸ਼ਨ ਹੋ ਰਹੀ ਹੈ ਤੇ ਉਹਨੂੰ ਸਾਨੂੰ ਰੋਕਣਾ ਚਾਹੀਦਾ। ਇਹੋ ਜਿਹੀਆਂ ਗਊਸ਼ਾਲਾਵਾਂ ਬੰਦ ਹੋਣੀਆਂ ਚਾਹੀਦੀਆਂ ਜਾਂ ਉਹਨਾਂ ਦੀਆਂ ਕਮੇਟੀਆਂ ਰੱਦ ਹੋਣੀਆਂ ਚਾਹੀਦੀਆਂ।
ਯਾਤਰਾ ਇਕੱਲੀ ਬੱਚਿਆਂ ਨਾਲ ਮਿਲ ਕੇ ਕੀਤੀ ਜਾ ਰਹੀ, ਕੀ ਮਨ ਚ ਆਇਆ ਕਿ ਬੱਚਿਆਂ ਨੂੰ ਲੈ ਕੇ ਆਏ?
ਬਿਲਕੁਲ ਸਰ, ਬੱਚੇ ਇਸ ਟਾਈਮ ਜਿਹੜੀ ਹੈ ਸਾਡੇ ਰੂਟਸ ਨੇ, ਜੜ ਨੇ। ਬੱਚੇ ਜਿਹੜੇ ਆ ਮੋਬਾਈਲ ਜਿਹੜਾ ਅੱਜ ਕੱਲ੍ਹ ਯੂਜ਼ ਕਰਦੇ ਨੇ ਬਾਰ-ਬਾਰ, ਉਹਨਾਂ ਨੂੰ ਪੇਰੈਂਟਸ ਕੋਲ ਇੰਨਾ ਟਾਈਮ ਨਹੀਂ ਹੈਗਾ ਆਪਣੀ ਸੰਸਕ੍ਰਿਤੀ ਦੇ ਨਾਲ ਜੋੜਨ ਵਾਸਤੇ। ਅਸੀਂ ਇੱਕ ਪ੍ਰਯਾਸ ਕਰ ਰਹੇ ਹਾਂ ਪਿਛਲੇ ਲੰਮੇ ਸਮੇਂ ਤੋਂ, ਪਿਛਲੇ ਤਿੰਨ ਸਾਲਾਂ ਤੋਂ, ਵੀ ਬੱਚਿਆਂ ਨੂੰ ਰੂਟਸ ਪਰ ਪਤਾ ਲੱਗੇ ਵੀ ਗਊ ਮਾਤਾ ਸਾਡੇ ਜੀਵਨ ਦੇ ਵਿੱਚ ਹੈ ਕੀ, ਨੰਦੀ ਮਹਾਰਾਜ ਦੀ ਸਾਡੇ ਜੀਵਨ ਦੇ ਵਿੱਚ ਕੀ ਮਹੱਤਤਾ। ਤੇ ਇਸੇ ਤਰੀਕੇ ਨਾਲ ਬੱਚਿਆਂ ਨੂੰ ਅਸੀਂ ਹਰ ਸਾਲ ਜਿਹੜਾ ਵਾ ਯਾਤਰਾ ਕੱਢਾਂਗੇ ਤੇ ਇਸੇ ਤਰੀਕੇ ਨਾਲ ਬੱਚਿਆਂ ਨੂੰ ਜਿਹੜਾ ਜਾਗਰੂਕ ਕਰਾਂਗੇ।
ਔਰ ਇੱਥੇ ਜਿਹੜੇ ਤੇਰਾਂ ਸਕੂਲਾਂ ਦੇ ਬੱਚੇ, ਜਿਨ੍ਹਾਂ ਦੀ ਗਿਣਤੀ ਪੰਜ ਸੌ ਤੱਕ ਹੈ, ਉਹਨਾਂ ਨੂੰ ਗਊ ਪੂਜਨ ਕਰਾਇਆ ਜਾਏਗਾ। ਰਥ ਯਾਤਰਾ ਕੱਢੀ ਆ ਹਾਲ ਗੇਟ ਤੋਂ ਲੈ ਕੇ ਦੁਰਗਿਆਣਾ ਮੰਦਿਰ ਤੱਕ। ਬੱਚਿਆਂ ਨੂੰ ਇਸ ਵਿੱਚ ਸ਼ਾਮਿਲ ਕਰਨ ਦਾ ਇਹ ਮਹੱਤਵ ਮਹੱਤਵ ਹੈ ਕਿ ਬੱਚਿਆਂ ਨੂੰ ਆਪਣੀ ਸੰਸਕ੍ਰਿਤੀ ਦੇ ਵੱਲ ਜੋੜਨਾ ਜੋੜਨਾ ਚਾਹੀਦਾ ਹੈ। ਉਹਨਾਂ ਨੂੰ ਸਮਝ ਲੱਗੇ ਕਿ ਗਊ ਮਾਤਾ ਦਾ ਕੀ ਮਹੱਤਵ ਹੈ। ਅਸੀਂ ਵੈਸੇ ਕਾਫੀ ਸਾਲਾਂ ਤੋਂ ਅਸੀਂ ਆਪਣੀ ਜਿਹੜੀ ਐਨ ਜੀ ਓ ਹੈ, ਸਾਡਾ ਮਹਾਸੰਘ ਹੈ, ਉਹਦੇ ਨਾਲ ਇਹ ਪੂਜਾ ਕਰਦੇ ਸੀਗੇ। ਤਿੰਨ ਪਿਛਲੇ ਤਿੰਨ ਸਾਲਾਂ ਤੋਂ ਬੱਚਿਆਂ ਨੂੰ ਜੋੜਨਾ ਸ਼ੁਰੂ ਕੀਤਾ ਹੈ ਔਰ ਇੱਥੋਂ ਅ, ਦੁਰਗਿਆਣਾ ਮੰਦਿਰ ਜਾ ਕੇ ਉਹਦੇ ਪੂਜਨ ਕੀਤਾ ਜਾਏਗਾ।
ਅੱਜ ਕਿਹੜੇ ਕਿਹੜੇ ਕਿੰਨੇ ਸਕੂਲਾਂ ਦੇ ਬੱਚੇ ਭਾਗ ਲੈ ਰਹੇ?
ਇੱਥੇ ਘੱਟ ਤੋਂ ਘੱਟ ਦਸ ਤੋਂ ਬਾਰਾਂ ਸਕੂਲ ਦੇ ਜਿਹੜੇ ਬੱਚੇ ਆ, ਉਹ ਅਸੀਂ ਜੋੜੇ ਨੇ ਔਰ ਪੰਜ ਸੌ ਬੱਚਾ ਹੈ। ਇਹਨਾਂ ਨੂੰ ਅਸੀਂ ਨਾਲ ਆਪਣੀ ਸੰਸਕ੍ਰਿਤੀ ਦੇ ਨਾਲ ਜੋੜਨ ਵਾਸਤੇ ਜਿਹੜਾ ਉਹ
ਲਕਸ਼ ਕੀ ਹੈ ਜੀ ਇਹ?
ਲਕਸ਼ ਇਹੀ ਹੈ ਕਿ ਜਿਹੜੇ ਬੱਚੇ ਆ, ਉਹਨਾਂ ਨੂੰ ਗਊ ਮਾਤਾ ਦਾ ਪਤਾ ਚੱਲੇਗਾ ਕਿ ਉਹ ਜਿਹੜੀ ਸਾਡੀ ਸੰਸਕ੍ਰਿਤੀ ਵਿੱਚ ਗਊ ਮਾਤਾ ਦਾ ਕੀ ਮਹੱਤਵ ਹੈ। ਪੂਜਨ ਕਰਨਗੇ ਔਰ ਘਰ ਜਾ ਕੇ ਆਪਣੇ ਪੇਰੈਂਟਸ ਨੂੰ ਵੀ ਸੁਨੇਹਾ ਦੇਣਗੇ ਕਿ ਸਾਨੂੰ ਗਊ ਮਾਤਾ ਦੀ ਪੂਜਾ ਕਰਨੀ ਚਾਹੀਦੀ ਹੈ, ਉਹਨਾਂ ਦਾ ਰੱਖ ਰਖਾਅ ਵੱਲ ਧਿਆਨ ਦੇਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਕਈ ਲੋਕ ਸੜਕਾਂ ਤੇ ਗਊਆਂ ਨੂੰ ਛੱਡ ਦਿੰਦੇ ਨੇ ਔਰ ਉਹਨਾਂ ਨਾਲ ਕਾਫੀ ਸਾਰੇ ਐਕਸੀਡੈਂਟ ਵੀ ਹੁੰਦੇ ਆ। ਖੁਦ ਵੀ ਗਊਆਂ ਮਰਦੀਆਂ ਨੇ ਔਰ ਜਿਹੜੇ ਮਤਲਬ ਕਿ ਅ, ਲੋਕ ਨੇ, ਉਹ ਵੀ ਜ਼ਖਮੀ ਹੁੰਦੇ ਨੇ। ਕਿਤੇ ਨਾ ਕਿਤੇ ਜਦੋਂ ਹਰ ਇੱਕ ਇਨਸਾਨ ਖੁਦ ਦੀ ਜ਼ਿੰਮੇਵਾਰੀ ਸਮਝੇਗਾ ਤੇ ਗਊ ਮਾਤਾ ਦਾ ਵੀ ਧਿਆਨ ਰੱਖਿਆ ਜਾਏਗਾ।
ਕਈ ਲੋਕ ਗਊ ਮਾਤਾ ਨੂੰ ਗਲਤ ਤਰੀਕੇ ਨਾਲ ਪ੍ਰੈਜ਼ੈਂਟ ਕਰਦੇ ਨੇ। ਅੱਜ ਕੱਲ੍ਹ ਹੱਤਿਆ, ਡੇਂਜਰਸ ਇਹੋ ਜਿਹੇ ਨਾਵਾਂ ਤੋਂ ਬੁਲਾ ਰਹੇ ਨੇ ਉਹਨਾਂ ਨੂੰ।
ਸਰ, ਜੇ ਅ, ਲੋਕ ਗਲਤ ਕਰ ਰਹੇ ਨੇ ਗਊ ਮਾਤਾ ਨਾਲ ਤੇ ਉਹਨਾਂ ਹੀ ਪ੍ਰਕਿਰਤੀ ਵੀ ਉਹਨਾਂ ਨੂੰ ਜਵਾਬ ਦੇ ਰਹੀ ਹੈ। ਜਿਸ ਤਰ੍ਹਾਂ ਹੁਣ ਫਲੱਡ ਵੀ ਆਏ ਸੀਗੇ, ਇਹ ਕੁਦਰਤ ਦਾ ਵੀ ਹਿੱਸਾ ਹੈ। ਜਦੋਂ ਕੁਦਰਤ ਸਾਨੂੰ ਸਾਰੇ ਜੀਵ ਜੰਤੂਆਂ ਨਾਲ, ਗਊ ਮਾਤਾ ਨਾਲ, ਸਾਰਿਆਂ ਨੂੰ ਰਹਿਣ ਨੂੰ ਕਹਿੰਦੀ ਹੈ, ਲੋਕ ਉਹਨਾਂ ਨਾਲ ਗਲਤ ਕਰਦੇ ਆ ਤੇ ਫਿਰ ਕੁਦਰਤ ਉਹਨਾਂ ਦਾ ਜਵਾਬ ਵੀ ਦਿੰਦੀ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਆਪ ਵੀ ਰਹਿਣਾ ਚਾਹੀਦਾ ਹੈ, ਜੋ ਸਾਡੇ ਜੀਵ ਜੰਤੂ ਹੈ ਜਾਂ ਗਊ ਮਾਤਾ ਹੈ, ਉਹਨਾਂ ਨੂੰ ਵੀ ਖੁਸ਼ ਰੱਖਣਾ ਚਾਹੀਦਾ ਹੈ ਤੇ ਆਪਣੀ ਸੰਸਕ੍ਰਿਤੀ ਨਾਲ ਜੁੜਨਾ ਚਾਹੀਦਾ ਹੈ।